ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ, ਪੁਰਾਣਾ ਭੰਗਾਲਾ। ਬਹੁਤ ਹੀ ਸਤਿਕਾਰਯੋਗ ਕਿਸਾਨ ਮਜ਼ਦੂਰ ਵੀਰੋ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਡੈਮਾਂ ਤੋਂ ਪਾਣੀ ਛੱਡਣ ਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ, ਜਿਹਦੇ ਵਿੱਚ ਰਾਵੀ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਆਪਣੇ ਬਿਆਸ ਦੇ ਵਿੱਚ, ਸਤਲੁਜ ਤੇ ਘੱਗਰ ਦੇ ਵਿੱਚ ਪਾਣੀ ਜਿਹੜਾ ਉਹ ਛੱਡਿਆ ਗਿਆ। ਉਹਦੇ ਨਾਲ ਜਿਹੜੀ ਆ ਉਹ ਭਾਰੀ ਤਬਾਹੀ ਹੋਈ। ਕਿਸਾਨਾਂ ਮਜ਼ਦੂਰਾਂ ਦਾ ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਘਰ ਢਹਿ ਗਏ, ਮਾਲ ਡੰਗਰ ਜਿਹੜਾ ਰੁੜ੍ਹ ਗਿਆ ਪਾਣੀ ਦੇ ਵਿੱਚ, ਫਸਲਾਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ। ਸੋ ਇਸ ਸਾਰੇ ਨੁਕਸਾਨ ਦੀ ਭਰਪਾਈ ਜਿਹੜੀ ਪੰਜਾਬ ਤੇ ਕੇਂਦਰ ਸਰਕਾਰ ਕਰੇ, ਕਿਉਂਕਿ ਪੰਜਾਬ ਤੇ ਕੇਂਦਰ ਸਰਕਾਰ ਦੋਵੇਂ ਜ਼ਿੰਮੇਵਾਰ ਹੈ ਇਸ ਨੁਕਸਾਨ ਦੇ ਲਈ, ਦੋਵੇਂ ਸਰਕਾਰਾਂ। ਸੋ ਜਿਹੜੇ ਸਾਡੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਪਾਣੀ ਦੇ ਵਹਾਅ ਦੇ ਕਾਰਨ ਰੇਤ ਤੇ ਮਿੱਟੀ ਰੁੜ੍ਹ ਕੇ ਆਈ ਹੈ ਪਹਾੜਾਂ ਦੇ ਵਿੱਚੋਂ, ਖੇਤ ਭਰ ਗਏ ਹੈ। ਸੋ ਜਿਹੜਾ ਕਿਸਾਨਾਂ ਦਾ, ਸਾਡਿਆਂ ਦਾ ਨੁਕਸਾਨ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਖੇਤਾਂ ਨੂੰ ਜਿਹੜਾ ਵਾਹੀਯੋਗ ਬਣਾਉਣਾ, ਫੇਰ ਫਸਲਾਂ ਬੀਜਣੀਆਂ। ਸੋ ਉਹ ਜਿਹੜੀ ਰੇਤ ਤੇ ਮਿੱਟੀ ਰੁੜ੍ਹ ਕੇ ਆਈ ਹੈ, ਉਹ ਰੇਤ ਤੇ ਮਿੱਟੀ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਆਈ ਹੈ ਕਿਸਾਨ ਭਰਾਵਾਂ ਦੇ, ਉਹ ਰੇਤ ਮਿੱਟੀ ਉਹ ਕਿਸਾਨ ਤੇ ਮਜ਼ਦੂਰ ਦੋਵਾਂ ਦੀ ਹੈ, ਕਿਉਂਕਿ ਰੇਤ ਵੇਚ ਕੇ ਕਿਸਾਨ ਜਿਹੜੇ ਹੈ ਉਹ ਆਪਣੀਆਂ ਜਿਹੜੀਆਂ ਜ਼ਮੀਨਾਂ ਨੂੰ ਫੇਰ ਤੋਂ ਜਿਹੜਾ ਵਾਹੀਯੋਗ ਬਣਾ ਸਕਣਗੇ। ਸੋ ਜੇਕਰ ਪੰਜਾਬ ਜਾਂ ਕੇਂਦਰ ਸਰਕਾਰ ਨੇ ਰੇਤ ਮਿੱਟੀ ਚੁੱਕਣ ਤੋਂ ਜਿਹੜਾ ਕਿਸਾਨਾਂ ਨੂੰ ਰੋਕਿਆ ਜਾਂ ਕੋਈ ਟੈਕਸ ਲਾਇਆ, ਤੇ ਉਹਦੇ ਲਈ ਜਿਹੜਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਉਹ ਵੱਡਾ ਸੰਘਰਸ਼ ਉਲੀਕਾਂਗੇ। ਸੋ ਕਿਸਾਨਾਂ ਨੂੰ ਜਿਹੜਾ ਉਹਨਾਂ ਦੀਆਂ ਫਸਲਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਮਾਲ ਡੰਗਰ ਤੇ ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਕਿਸਾਨਾਂ ਤੇ ਮਜ਼ਦੂਰਾਂ ਦਾ ਮੁਕੰਮਲ ਕਰਜ਼ਾ ਜਿਹੜਾ ਉਹਦੇ ਉੱਤੇ ਲੀਕ ਮਾਰੀ ਜਾਵੇ। ਸੋ ਇਹ ਬਿਲਕੁਲ ਸਰਕਾਰ ਨੂੰ ਕਰਨਾ ਚਾਹੀਦਾ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ। ਜੇਕਰ ਸਰਕਾਰ ਇੱਧਰਲੇ ਪਾਸੇ ਨਹੀਂ ਧਿਆਨ ਕਰਦੀ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਵੱਡਾ ਸੰਘਰਸ਼ ਉਲੀਕ ਕੇ ਤੇ ਕਿਸਾਨਾਂ ਨੂੰ ਜਿਹੜੇ ਬਣਦੇ ਹੱਕ ਆ ਉਹਨਾਂ ਦੇ ਦਵਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।